ਸਵਾਗਤ ਹੈ PTC news ਦੇ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਹਾਲਾਂਕਿ ਕੱਲ ਆਰਮੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀਗਾ, ਸ੍ਰੀ ਦਰਬਾਰ ਸਾਹਿਬ, ਸੱਚਖੰਡ SriHarmandirSahib ਤੇ ਅਟੈਕ ਦਾ ਬਿਆਨ ਦਿੱਤਾ ਗਿਆ ਸੀ ਕਿ ਪਾਕਿਸਤਾਨ ਨੇ ਹਮਲਾ ਕੀਤਾ ਸੀ, ਉਸ ਨੂੰ ਅਸੀਂ ਨੇਸਤੋ ਨਾਬੂਦ ਕਰ ਦਿੱਤਾ। ਹਾਲੇ ਉਸ ਤੇ ਹੀ ਕਿੰਤੂ ਪਰੰਤੂ ਹੋ ਰਹੇ ਸੀ, ਹਾਲੇ ਉਸ ਤੇ ਹੀ ਸੋਚ ਵਿਚਾਰਾਂ ਚੱਲ ਰਹੀਆਂ ਸੀ। ਇੱਕ ਹੋਰ ਬਿਆਨ ਹੈ ਜਿਹੜਾ ਉਹ ਭਾਰਤੀ ਆਰਮੀ ਵੱਲੋਂ ਦਿੱਤਾ ਗਿਆ। ਉਸ ਬਿਆਨ ਨੂੰ ਲੈ ਕੇ ਖਾਸਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ। SriHarmandirSahib ਨੂੰ ਲੈ ਕੇ ਆਰਮੀ ਦਾ ਇੱਕ ਵਾਰ ਮੁੜ ਤੋਂ ਇੱਕ ਹੋਰ ਵੱਡਾ ਦਾਅਵਾ ਸਾਹਮਣੇ ਆਇਆ, ਜਿਸ ਵਿੱਚ ਸਾਨੂੰ ਧਾਰਮਿਕ ਸਥਾਨ ਦੇ ਅੰਦਰ ਹਵਾਈ ਰੱਖਿਆ ਤੋਪਾਂ ਤੈਨਾਤ ਕਰਨ ਦੀ ਆਗਿਆ ਦਿੱਤੀ ਗਈ ਸੀ। ਇਹ ਆਰਮੀ ਦਾ ਦਾਅਵਾ ਹੈ। DG Army Air Defence Lieutenant General Sumer Ivan ਨੇ ਇੰਟਰਵਿਊ ਦੌਰਾਨ ਇਹ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਨੇ ਭਾਰਤੀ ਫੌਜ ਨੂੰ ਇਹ ਆਗਿਆ ਦਿੱਤੀ ਸੀ ਕਿ ਤੁਸੀਂ ਐਂਟੀ ਡਰੋਨ, ਐਂਟੀ ਮਿਜ਼ਾਈਲ ਜਿਹੜੀ ਗਨ ਹੈ ਉਹ ਤੁਸੀਂ ਤੈਨਾਤ ਕਰ ਸਕਦੇ ਹੋ। ਪਾਕਿਸਤਾਨ ਤੋਂ ਸੰਭਾਵੀ ਡਰੋਨ ਤੇ ਮਿਜ਼ਾਈਲ ਖਤਰਿਆਂ ਦਾ ਮੁਕਾਬਲਾ ਕਰਨ ਦੀ ਸਾਨੂੰ ਇਜਾਜ਼ਤ ਹੈ ਜਿਹੜੀ ਉਹ ਦਿੱਤੀ ਗਈ ਸੀ। ਜਥੇਦਾਰ, ਹੈੱਡ ਗ੍ਰੰਥੀ ਤੇ SGPC ਨੇ ਸਾਰੇ ਦਾਅਵੇ ਫੌਜ ਦੇ ਨਕਾਰੇ ਨੇ ਕਿ ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਅਜਿਹਾ ਕੁਝ ਹੋਇਆ ਹੀ ਨਹੀਂ, ਨਾ ਸਾਡੇ ਤੋਂ ਕੋਈ ਇਜਾਜ਼ਤ ਮੰਗੀ ਗਈ, ਨਾ ਅਸੀਂ ਕੋਈ ਇਜਾਜ਼ਤ ਐਵੇਂ ਦੇ ਦਿੱਤੀ ਹੈ। ਪ੍ਰਬੰਧਕੀ ਤੌਰ ਤੇ ਅਜਿਹੀ ਕੋਈ ਪ੍ਰਵਾਨਗੀ ਨਹੀਂ ਦਿੱਤੀ ਗਈ, ਨਾ ਹੀ ਅਜਿਹਾ ਕੁਝ ਵਾਪਰਿਆ ਤੇ ਨਾ ਹੀ ਸਾਡੇ ਤੋਂ ਕਿਸੇ ਨੇ ਪੁੱਛਿਆ। ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ। ਏਅਰ ਡਿਫੈਂਸ ਸਿਸਟਮ ਲਗਾਉਣ ਸੰਬੰਧੀ ਸਾਡੇ ਨਾਲ ਕੋਈ ਵੀ ਸੰਪਰਕ ਨਹੀਂ ਕੀਤਾ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦਾ ਇਹ ਦਾਅਵਾ। ਫੌਜ ਦੇ ਬਿਆਨ ਤੇ ਬੋਲੇ ਹੈੱਡ ਗ੍ਰੰਥੀ ਰਘੁਬੀਰ ਸਿੰਘ। ਉਹਨਾਂ ਨੇ ਕਿਹਾ ਕਿ ਮੈਂ ਉਸ ਵੇਲੇ ਮੁਲਕ ਦੇ ਵਿੱਚ ਮੌਜੂਦ ਹੀ ਨਹੀਂ ਸੀ, ਪਰ ਜੇ ਹੁੰਦਾ ਤਾਂ ਭਾਰਤੀ ਫੌਜ ਨੂੰ ਇਜਾਜ਼ਤ ਨਾ ਦਿੰਦਾ। ਯਾਨੀ ਰਘਬੀਰ ਸਿੰਘ, ਭਾਰਤ ਪਾਕਿਸਤਾਨ ਤਣਾਅ ਵਿਚਾਲੇ ਮੈਂ ਵਿਦੇਸ਼ ਦੌਰੇ ਤੇ ਸੀ, ਮੈਨੂੰ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ, ਭਾਰਤੀ ਫੌਜ ਨੇ ਮੇਰੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ। ਜੋ ਕੁਝ ਕਿਹਾ ਜਾ ਰਿਹਾ ਬਿਲਕੁਲ ਝੂਠ ਹੈ, ਫੌਜ ਵੱਲੋਂ ਅਜਿਹੇ ਦਾਅਵੇ ਕਰਨਾ ਠੀਕ ਨਹੀਂ। ਔਰ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਵੀ ਫੌਜ ਦੇ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਉਸ ਦੀ ਜਾਂਚ ਹੋਵੇ ਤੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਬੀਤੇ ਦਿਨ ਵੀ ਆਰਮੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪਾਕਿਸਤਾਨ ਨੇ ਸੱਚਖੰਡ SriHarmandirSahib ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਖੈਰ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿਣਗੀਆਂ। ਅਸੀਂ ਤੁਹਾਨੂੰ ਉਹ ਬਾਈਟ ਸੁਣਾ ਦਿੰਦੇ ਹਾਂ ਆਰਮੀ ਆਫੀਸਰ ਦੀ, ਜਿਸ ਆਫੀਸਰ ਨੇ ਇਹ ਬਿਆਨ ਦਿੱਤਾ ਕਿ ਸਿਫ਼ਤੀ ਦੇ ਘਰ ਤੇ ਕਿਸ ਦੀ ਨਜ਼ਰ ਸੀ, ਇਹ ਉਸ ਦਾ ਦਾਅਵਾ ਹੈ।
Golden Temple hierarchy realized there was possibly a threat when it was explained to them. They allowed us to deploy guns to protect the Golden Temple. Lights were switched off so that we could clearly visualize the drones as they were coming in. And that gave us a greater clarity in the sky, because as and when you saw the light, you knew what to engage. For any conflict to be successful, a surprise is the greatest element. And the very fact that, we got 100 terrorists If not more, in their respective places where the camps were. I mean, that itself gives you an answer.
ਸੋ ਇਹ ਦਾਅਵਾ ਜਿਹੜਾ ਇਹ ਆਰਮੀ ਵੱਲੋਂ ਕੀਤਾ ਗਿਆ। ਇਸ ਤੋਂ ਬਾਅਦ ਜਥੇਦਾਰ ਸਾਹਿਬ ਦਾ ਵੀ ਬਿਆਨ ਆਇਆ। ਜਥੇਦਾਰ ਗੜਗੱਜ ਹੋਰਾਂ ਨੇ ਕਿਹਾ ਕਿ ਹਾਲਾਂਕਿ ਅਫੀਸ਼ੀਅਲ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੈੱਡ ਗ੍ਰੰਥੀ ਇਸ ਤੇ ਆਪਣਾ ਸਫਾਈ ਜਾਂ ਸਪਸ਼ਟੀਕਰਨ ਦੇ ਸਕਦੇ ਨੇ, ਪਰ ਉਹਨਾਂ ਨੇ ਕਿਹਾ ਕਿ ਅਜਿਹਾ ਕੁਝ ਹੋਇਆ ਨਹੀਂ ਜੋ ਆਰਮੀ ਵੱਲੋਂ ਦੱਸਿਆ ਜਾ ਰਿਹਾ।
ਇਹਦੇ ਸਬੰਧ ਦੇ ਵਿੱਚ ਬਹੁਤ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਤੇ ਜਿਹੜੇ ਉਸ ਵੇਲੇ ਐਡੀਸ਼ਨਲ ਹੈੱਡ ਗ੍ਰੰਥੀ ਸੀ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਦੇ ਵੱਲੋਂ ਥੋੜੇ ਚਿਰ 'ਚ ਹੀ ਅਧਿਕਾਰਕ ਬਿਆਨ ਆਉਣ ਵਾਲਾ, ਔਰ ਜੋ ਕੁਝ ਵੀ ਹੈਗਾ ਉਹਨਾਂ ਨੂੰ ਸੱਚ ਪਤਾ ਹੈ। ਸੱਚ ਇਹੀ ਆ ਵੀ ਇਦਾਂ ਦਾ ਕੁਝ ਵੀ ਨਹੀਂ ਹੋਇਆ ਜਿਵੇਂ ਦਾ ਕਿਹਾ ਜਾ ਰਿਹਾ।
ਮੇਰਾ ਜਵਾਬ ਪਹਿਲੇ ਜਵਾਬ ਵਿੱਚ ਮੇਰਾ ਜਵਾਬ ਇਸ ਗੱਲ ਤੁਹਾਡਾ ਆ ਹੀ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ। ਮੈਂ ਤਾਂ 24 ਤਰੀਕ ਨੂੰ ਵਿਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ। ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ, ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੁਮਾਇੰਦੇ ਵੱਲੋਂ, ਕਿਸੇ ਮੈਨੇਜਰ ਵੱਲੋਂ ਕਿਸੇ ਪ੍ਰਕਾਰ ਦੀ ਇਸ ਸਬੰਧ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ। ਇਹ ਸਾਰਾ ਦਾ ਸਾਰਾ ਕੋਰਾ ਝੂਠ ਤੇ ਪ੍ਰਾਪੇਗੰਡਾ ਹੈ। ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਹੈ, ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟੀਨੈਂਟ ਜਨਰਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪੜਤਾਲ ਕਰਕੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਭਾਰਤ ਸਰਕਾਰ ਵੀ ਕਾਰਵਾਈ ਕਰੇ, ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਦਵੀਆਂ ਦੇ ਨਾਲ ਜਿਹੜਾ ਇਹ ਪ੍ਰਾਪੇਗੰਡਾ ਕਰਨਾ ਇਹ ਬਹੁਤ ਮਾੜੀ ਗੱਲ ਹੈ।
ਸੋ ਐਡੀਸ਼ਨਲ ਹੈੱਡ ਗ੍ਰੰਥੀ ਸਾਹਿਬ ਦਾ ਵੀ ਬਿਆਨ ਆ ਚੁੱਕਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਵੀ ਕਿਹਾ ਕਿ ਮੇਰੇ ਨਾਲ ਕਿਸੇ ਦੀ ਕੋਈ ਗੱਲ ਨਹੀਂ ਹੋਈ, ਮੈਂ ਕਿਸੇ ਤਰ੍ਹਾਂ ਦੀ ਕੋਈ ਇਜਾਜ਼ਤ ਨਹੀਂ ਦਿੱਤੀ। ਸਾਨੂੰ ਨਹੀਂ ਪਤਾ ਕਿ ਫੌਜ ਵੱਲੋਂ ਇਹ ਕਿਉਂ ਕਿਹਾ ਜਾ ਰਿਹਾ ਕਿ ਹੈੱਡ ਗ੍ਰੰਥੀ ਸਾਹਿਬ ਜਾਂ ਐਡੀਸ਼ਨਲ ਗ੍ਰੰਥੀ ਸਾਹਿਬ ਨੇ ਇਹ ਇਜਾਜ਼ਤ ਦਿੱਤੀ ਸੀ ਕਿ ਸੱਚਖੰਡ SriHarmandirSahib ਅਜਿਹੀਆਂ ਕੋਈ ਤੋਪਾਂ, ਅਜਿਹੀਆਂ ਕੋਈ ਗਨਜ਼ ਨੇ ਜਿਹੜੀਆਂ ਉਹ ਤੈਨਾਤ ਕਰ ਦਿੱਤੀਆਂ ਜਾਣ ਜਿਹੜੀਆਂ ਕਿਸੇ ਵੀ ਤਰ੍ਹਾਂ ਦਾ ਡਰੋਨ, ਕਿਸੇ ਵੀ ਤਰ੍ਹਾਂ ਦੇ ਮਿਜ਼ਾਈਲ ਅਟੈਕ ਨੂੰ ਰੋਕ ਸਕਣ। ਮੇਰੇ ਨਾਲ ਮੌਜੂਦ ਨੇ ਗੁਰਚਰਨ ਸਿੰਘ ਗਰੇਵਾਲ ਸਾਹਿਬ, ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸਾਬਕਾ ਜਨਰਲ ਸਕੱਤਰ ਵੀ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਗਰੇਵਾਲ ਸਾਹਿਬ, ਕੱਲ ਮੈਂ VicharTaqrar ਕੀਤੀ ਸੀ ਇਸ ਮੁੱਦੇ ਤੇ, ਤੇ ਮੈਂ ਜਿਹੜੇ ਜਨਰਲ ਸੈਕਟਰੀ ਸੀਗੇ SGPC ਦੇ, ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਅਜਿਹਾ ਬਿਆਨ ਜਿਹੜਾ ਨਹੀਂ ਦੇਣਾ ਚਾਹੀਦਾ। ਜੇ ਭਾਰਤੀ ਫੌਜ ਕਹਿ ਰਹੀ ਹੈ, ਦਾਅਵਾ ਕਰ ਰਹੀ ਹੈ ਕਿ ਪਾਕਿਸਤਾਨ ਨੇ ਅਟੈਕ ਕੀਤਾ ਤੇ ਅਸੀਂ ਉਸ ਅਟੈਕ ਨੂੰ ਰੋਕਿਆ, ਤਾਂ ਸਾਨੂੰ ਮੰਨਣਾ ਚਾਹੀਦਾ, ਆਪਣੀਆਂ ਫੌਜਾਂ ਤੇ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਰ ਜੋ ਅੱਜ ਸਟੇਟਮੈਂਟ ਆਈ ਹੈ, ਉਹ ਸਟੇਟਮੈਂਟ ਹੋਰ ਇੱਕ ਕਦਮ ਅੱਗੇ ਹੈ ਔਰ ਉਹਦਾ ਜਿਉਂਦਾ ਜਾਗਦਾ ਸਬੂਤ, ਖੰਡਨ ਕਰਦਾ ਹੋਇਆ ਸਬੂਤ ਵੀ ਸਾਡੇ ਸਾਹਮਣੇ ਹੈ। ਜਿਸ ਧਿਰ ਤੋਂ ਇਜਾਜ਼ਤ ਦੀ ਗੱਲ ਕੀਤੀ ਜਾ ਰਹੀ ਹੈ, ਉਹ ਧਿਰ ਕਹਿ ਰਹੀ ਹੈ ਕਿ ਮੇਰੇ ਤੋਂ ਤਾਂ ਕੁਝ ਪੁੱਛਿਆ ਹੀ ਨਹੀਂ ਗਿਆ, ਨਾ ਮੇਰੇ ਨਾਲ ਸੰਪਰਕ ਕੀਤਾ ਗਿਆ, ਨਾ ਮੈਂ ਇਜਾਜ਼ਤ ਦਿੱਤੀ। ਇਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਇਹ ਕਿਵੇਂ, ਕਿਉਂਕਿ ਲੋਕਾਂ ਦੇ ਵੀ ਸਮਝ ਦੇ ਵਿੱਚ ਨਹੀਂ ਆ ਰਿਹਾ ਕਿ ਜੇ ਇਦਾਂ ਦੀ ਕੋਈ ਇੰਨੀ ਵੱਡੀ ਸਟੇਟਮੈਂਟ ਆਈ ਹੈ ਤਾਂ ਕਿਤੇ ਨਾ ਕਿਤੇ ਕੋਈ ਧਰਾਤਲ ਹੋਣਾ, ਇਹਦਾ ਕੋਈ ਬੇਸ ਹੋਣਾ, ਇਹ ਸਟੇਟਮੈਂਟ ਆਈ ਕਿਵੇਂ ਜੇ ਅਜਿਹਾ ਕੁਝ ਹੋਇਆ ਹੀ ਨਹੀਂ?
ਦੇਖੋ ਹਰਪ੍ਰੀਤ ਜੀ, ਪਿਛਲੇ ਦਿਨ ਜਿਹੜੇ ਆ ਇਹ ਕਾਫੀ ਫਿਕਰਮੰਦੀ ਵਾਲੇ ਰਹੇ, ਖਾਸ ਤੌਰ ਤੇ ਪੰਜਾਬ।
ਹੂੰ ਜੀ।
ਪੰਜਾਬ ਇਹ ਦੋ ਚੱਕੀ ਦੇ ਪੁੜਾਂ ਦੇ ਵਿਚਕਾਰ ਰਿਹਾ ਤੇ ਮਾਰ ਵੀ ਝੱਲੀ।
ਹੂੰ
ਜਿਹੜੇ ਪੁੰਛ ਦੇ ਵਿੱਚ ਵੀ ਸਾਡੇ ਲੋਕ ਜਿਹੜੇ ਆ ਉਹ ਉਹਨਾਂ ਨੇ ਸਰੀਰ ਤਿਆਗੇ, ਫਿਰੋਜ਼ਪੁਰ 'ਚ ਵੀ, ਫਿਰੋਜ਼ਪੁਰ ਦੇ ਬਾਰਡਰ ਤੇ ਵੀ, ਤੇ ਉਹਨਾਂ ਦੀ ਦ੍ਰਿੜਤਾ ਵੀ ਸਾਹਮਣੇ ਆਈ ਕਿ ਉਹ ਲੋਕਾਂ ਨੇ ਕਿਹਾ ਕਿ ਅਸੀਂ ਫੌਜ ਦੇ ਨਾਲ ਹੀ ਰਵਾਂਗੇ।
ਹੂੰ ਹੂੰ ਜੀ। ਹੂੰ
ਬੜੀਆਂ ਵੱਡੀਆਂ ਗੱਲਾਂ ਨੇ, ਬੜੀਆਂ ਲੰਬੀਆਂ ਕਹਾਣੀਆਂ ਨੇ, ਪਰ ਉਹਨਾਂ ਦਿਨਾਂ ਵਿੱਚ ਤੁਸੀਂ ਪਿਛਲੇ ਦਿਨਾਂ ਦਾ ਜ਼ਿਕਰ ਕੀਤਾ,
ਜੀ। ਹਾਂਜੀ ਹਾਂਜੀ ਗਰੇਵਾਲ ਸਾਹਿਬ।
ਪਿਛਲੇ ਦਿਨਾਂ ਦਾ ਤੁਸੀਂ ਜ਼ਿਕਰ ਕੀਤਾ ਕਿ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਬਹੁਤ ਕੁਝ ਉਤਰਾਅ ਚੜ੍ਹਾਅ ਆਏ, ਪਰ ਉਹਦੇ ਵਿੱਚ ਇੱਕ ਗੱਲ ਜਿਹੜੀ ਆ ਕੁਝ ਠੀਕ ਸੀਗੀ ਕਿ ਜਿਹੜੇ ਫੌਜ ਦਾ ਬੁਲੇਟਿਨ ਆਉਂਦਾ ਸੀ ਉਸ ਬੁਲੇਟਿਨ ਦੇ ਵਿੱਚ ਕਾਫੀ ਕਲੈਰਿਟੀ ਹੁੰਦੀ ਸੀ, ਤੇ ਜਿਹੜਾ ਮੀਡੀਆ ਸੀ, ਮੀਡੀਆ ਤਾਂ ਸਾਰੇ ਪਾਕਿਸਤਾਨ ਤੇ ਕਬਜ਼ਾ ਕਰ ਰਿਹਾ ਸੀ, ਉਹਨਾਂ ਦੇ ਏਅਰਪੋਰਟ ਉਡਾਤੇ, ਉਹਨਾਂ ਦੇ ਜਿਹੜੇ ਸਟੇਡੀਅਮ ਉਡਾਤੇ, ਇਹੋ ਜਿਹਾ ਕੁਛ ਸੀ।
ਜੀ। ਹੂੰ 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 ਆਓ। ਹੂੰ
ਪਰ ਜਿਹੜਾ ਫੌਜ ਦੇ ਬੁਲੇਟਿਨ ਦੇ ਵਿੱਚ ਕਾਫੀ ਕੁਝ ਠੀਕ ਹੁੰਦਾ ਸੀ,
ਹੂੰ
ਠੀਕ ਹੀ ਹੁੰਦਾ ਸੀ।
ਜੀ।
ਤੇ ਪਰ ਮੈਨੂੰ ਹੈਰਾਨੀ ਹੋਈ ਇਸ ਗੱਲ ਦੀ ਕਿ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਸਾਡੇ ਜਨਰਲ ਸਾਹਿਬ ਵੱਲੋਂ ਇਹ ਜਿਹੜੀ ਗੱਲ ਸਾਹਮਣੇ ਲਿਆਂਦੀ ਗਈ ਤੇ ਇਹ ਗੱਲ ਕਾਫੀ ਹੈਰਾਨੀਜਨਕ ਸੀ, ਤੇ ਇਸ ਦੇ ਬਾਰੇ 'ਚ ਬਹੁਤ ਸਾਰੀਆਂ ਵਿਚਾਰਾਂ, ਕੰਟੈਕਟ ਸਾਡੇ ਜਥੇਦਾਰ ਸਾਹਿਬਾਨ ਨਾਲ, ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਰਬਾਰ ਸਾਹਿਬ ਦੇ ਮੈਨੇਜਰ ਨਾਲ, ਹੋਰ ਚੀਫ ਮੈਨੇਜਰ ਦੇ ਨਾਲ ਅਸੀਂ ਬਹੁਤ ਸਾਰੀ ਰਾਤ ਦੀ ਇਸ ਗੱਲ ਲਈ ਭੱਜ ਨੱਠ ਕਰ ਰਹੇ ਹਾਂ, ਕਿਉਂਕਿ ਇਹ ਬਹੁਤ ਵੱਡੀ ਗੱਲ ਕਹੀ ਆ ਉਹਨਾਂ ਨੇ।
ਹੂੰ ਹੂੰ ਬਿਲਕੁਲ ਠੀਕ ਗੱਲ। ਹੂੰ
ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਇੱਕ ਸੰਸਥਾ ਵਾ, ਜਿਹੜੀ ਜਵਾਬਦੇਹੀ ਆ ਦੁਨੀਆ 'ਚ ਵੱਸਦੇ ਸਿੱਖਾਂ ਲਈ।
ਹੂੰ
ਜੇ ਅਸੀਂ ਕਹਿੰਦੇ ਆ ਵੀ ਅਸੀਂ ਫੌਜ ਦੇ ਪ੍ਰਤੀ ਸਾਡੀ ਬੜੀ ਸੁਹਿਰਦਤਾ ਵਾ, ਅਸੀਂ ਪਿਛਲੇ ਸਮੇਂ 'ਚ ਫੌਜ ਦੇ ਨਾਲ ਖੜ ਕੇ ਆਪਣੇ ਆਪ ਨੂੰ ਕਿ ਨਾ ਇਹ ਸ਼ੋਅ ਕੀਤਾ ਕਿ ਅਸੀਂ ਤੁਹਾਡੇ ਨਾਲ ਆ, ਉਹਨਾਂ ਦੀ ਅਹਿਮੀਅਤ ਆ।
ਹੂੰ ਬਿਲਕੁਲ।
ਪਰ ਦੂਜੇ ਪਾਸੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦਾ, ਐਡੀਸ਼ਨਲ ਹੈੱਡ ਗ੍ਰੰਥੀ ਸਾਹਿਬ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਰੁਤਬਾ ਵੀ ਕੋਈ ਘੱਟ ਨਹੀਂ ਹੈਗਾ।
ਹੂੰ ਹੂੰ ਘੱਟ ਨਹੀਂ ਹੈ, ਬਿਲਕੁਲ ਠੀਕ ਗੱਲ ਤੁਹਾਡੀ। ਹੂੰ
ਉਹਨਾਂ ਦੇ ਨਾਮ ਦੇ ਨਾਲ ਆਇਆ ਬਿਆਨ ਸਾਡੇ ਲਈ ਬੜੀ ਵੱਡੀ ਜ਼ਰੂਰੀ ਸੀ ਕਿ ਇਸ ਗੱਲ ਦੀ ਪੁੜਛਾਣ ਕੀਤੀ ਜਾਵੇ, ਜਦੋਂ ਕਿ ਕਿਸੇ ਵੀ ਤਰ੍ਹਾਂ ਵਿਸ਼ਵਾਸ ਨਹੀਂ ਸੀ ਆ ਰਿਹਾ ਕਿ ਜਿਹੜੀ ਇਹ ਗੱਲ ਸੁਣਾਈ ਜਾ ਰਹੀ ਹੈ, ਕਿਉਂਕਿ ਆਪਾਂ ਸੰਸਥਾ ਦੇ ਨਾਲ ਹੀ ਜੁੜੇ ਹੋਏ ਹਾਂ।
ਹੂੰ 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 ਬਿਲਕੁਲ ਠੀਕ ਗੱਲ।
ਤੇ ਜਦੋਂ ਸਵੇਰੇ ਜਥੇਦਾਰ ਸਾਹਿਬ ਜਿਹੜੇ ਸਾਡੇ ਹੈੱਡ ਗ੍ਰੰਥੀ ਸਾਹਿਬ ਆ, ਉਹਨਾਂ ਨੇ ਜ਼ਿਕਰ ਕੀਤਾ, ਸਹਾਇਕ ਹੈੱਡ ਗ੍ਰੰਥੀ ਉਹਨਾਂ ਨੇ ਜ਼ਿਕਰ ਕਰਤਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਅਧਿਕਾਰਤ ਬਿਆਨ ਆ ਜਾਂਦਾ, ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਆ।
ਹੂੰ ਨਾਲੇ ਹਾਂ, ਨਾਲੇ ਗਰੇਵਾਲ ਸਾਹਿਬ, ਜਦੋਂ ਕੋਈ ਏਡੀ ਵੱਡੀ ਕਾਰਵਾਈ ਕਰਨੀ ਹੁੰਦੀ ਹੈ, ਜਦੋਂ ਕੋਈ ਇੰਨੀ ਵੱਡੀ ਕਾਰਵਾਈ ਹੋਣੀ ਹੁੰਦੀ ਹੈ ਜਾਂ ਕਰਨੀ ਹੁੰਦੀ, ਕੋਈ ਇਜਾਜ਼ਤ ਲੈਣੀ ਹੁੰਦੀ ਹੈ, ਤਾਂ ਸਿਰਫ ਮੌਖਿਕ ਤੌਰ ਤੇ ਨਹੀਂ ਹੁੰਦੀ, ਉਹ ਲਿਖਤੀ ਤੌਰ ਤੇ ਹੁੰਦੀ ਹੈ।
ਇਹਨੂੰ ਅਸੀਂ ਇਹ ਨਾ ਕਹੀਏ ਕੋਈ ਸਾਨੂੰ ਕਵੇ ਕਿ ਇਹ ਅਸੀਂ ਫੌਜ ਦੀ ਗੱਲ ਤੇ ਉਂਗਲ ਚੁੱਕ ਰਹੇ ਹਾਂ। ਇਹ
ਉਹ ਲੈਟਰ ਲਈ ਜਾਂਦੀ ਹੈ, ਉਹ ਇਜਾਜ਼ਤ ਲੈਟਰ ਲਈ ਜਾਂਦੀ ਹੈ ਕਿ ਹਾਂ ਭਾਈ, ਸਾਨੂੰ ਸੰਸਥਾ ਨੇ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਤੁਸੀਂ ਤੈਨਾਤ ਕਰ ਸਕਦੇ ਹੋ। ਉਹ ਡਾਕੂਮੈਂਟ ਕਿਸੇ ਤਰ੍ਹਾਂ ਦਾ ਕੋਈ ਸ਼ੇਅਰ ਹੋਇਆ? ਕਿਉਂਕਿ ਤੁਸੀਂ SGPC member ਹੋ, ਤੁਹਾਡਾ ਹੱਕ ਬਣਦਾ SGPC ਦੇ ਪ੍ਰਧਾਨ ਤੋਂ ਪੁੱਛਣਾ ਜਾਂ ਫਿਰ ਆਪਣੀ ਐਗਜ਼ੈਕਟਿਵ ਤੋਂ ਪੁੱਛਣਾ। ਕੋਈ ਇਦਾਂ ਦਾ ਡਾਕੂਮੈਂਟ ਸ਼ੇਅਰ ਹੋਇਆ ਫੌਜ ਨਾਲ?
ਮੈਂ ਦੱਸ ਰਿਹਾ ਜੀ, ਕੱਲ ਕਰੀਬ ਸ਼ਾਮ ਨੂੰ 8-9 ਵਜੇ ਦੇ ਕਰੀਬ ਇਹ ਡਾਕੂਮੈਂਟ ਆਇਆ।
ਹੂੰ
ਅਸੀਂ ਉਦੋਂ ਦੇ ਲੱਗੇ ਹੋਏ ਆ ਕਿ ਕੀ ਲਿਖਤੀ ਤਾਂ ਚਲੋ ਗਿਆ ਹੀ ਨਹੀਂ, ਕੋਈ ਵਰਬਲੀ ਵੀ ਕੋਈ ਗੱਲ ਹੋਈ ਹੋਵੇ, ਕਿਸੇ ਬੰਦੇ ਨਾਲ ਕੋਈ ਗੱਲ ਨਹੀਂ ਹੋਈ।
ਹੂੰ ਹਾਂ ਹੂੰ
ਸਿਰਫ ਡੀਸੀ ਦੇ ਹੁਕਮ ਦੇ ਤਹਿਤ ਅਸੀਂ ਕੋਆਪਰੇਟ ਕੀਤਾ ਕਿ ਦਰਬਾਰ ਸਾਹਿਬ ਦੀ ਪੂਰਨ ਮਰਿਆਦਾ ਨੂੰ ਬਹਾਲ ਰੱਖਦੇ ਹਾਂ ਬਲੈਕ ਆਊਟ ਦੇ ਵਿੱਚ ਬਾਹਰ ਦੀਆਂ ਵੱਡੀਆਂ ਫਲੱਡ ਲਾਈਟਸ ਜਿਹੜੀਆਂ ਵਾ ਉਹ ਅਸੀਂ ਬੰਦ ਕੀਤੀਆਂ।
ਹੂੰ ਹੂੰ ਜੀ ਜੀ
ਉਸ ਗੱਲ ਲਈ ਅਸੀਂ ਸਹਿਯੋਗ ਦਿੱਤਾ, ਪ੍ਰਧਾਨ ਸਾਹਿਬ ਨੇ ਇਸ ਗੱਲ ਦੇ ਲਈ ਪੁਸ਼ਟੀ ਵੀ ਕੀਤੀ ਆ।
ਹੂੰ ਜੀ
ਇਸ ਤੋਂ ਅੱਗੇ ਨਾ ਕੋਈ ਗੱਲ ਹੋਈ ਆ ਨਾ ਕੀਤੀ ਜਾ ਸਕਦੀ ਆ।
ਹੂੰ
ਤੇ ਮੈਂ ਅੱਜ ਇਹ ਗੱਲ ਕਹਿਣੀ ਚਾਹੁੰਦਾ ਕਿ ਐਡਾ ਵੱਡਾ ਜਰਨਲ ਦੇ ਵੱਲੋਂ ਇੱਕ ਇਹ ਬਿਆਨ ਆਵੇ ਜਿਹਦੇ ਵਿੱਚ ਅਸਲੀਅਤ ਨਾ ਹੋਵੇ, ਇਹ ਸਾਡੇ ਲਈ ਬੜੀ ਵੱਡੀ ਫਿਕਰਮੰਦੀ ਹੈ।
ਹਾਂ ਹੂੰ ਹਾਂ ਬਿਲਕੁਲ ਠੀਕ ਗੱਲ। ਹੂੰ
ਸਿੱਖਾਂ ਦੇ ਅੰਦਰ ਇੱਕ ਬੜੀ ਵੱਡੀ ਗੱਲ ਆ ਰਹੀ ਹੈ ਕਿ ਇਹ ਜਿਹੜੀ ਲੜਾਈ ਆ ਇਹ ਹਿੰਦੁਸਤਾਨ ਦੇ ਖਿਲਾਫ ਸੀ ਜਾਂ ਦਰਬਾਰ ਸਾਹਿਬ ਤੇ ਗੋਲਾ ਸਿੱਟਣ ਦੇ ਖਿਲਾਫ ਸੀ।
ਹੂੰ ਹੂੰ
ਬੜੀ ਵੱਡੀ ਫਿਕਰਮੰਦੀ ਆ।
ਹੂੰ
ਭਾਵੇਂ ਕਿ ਅਸੀਂ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਦੇਖੋ ਇੱਕ ਜਾਤੀ ਤੌਰ ਦੇ ਉੱਤੇ ਕੋਈ ਵੀ ਜੇ ਦੇਸ਼ ਸਾਡਾ ਵਾ ਤੇ ਅਸੀਂ ਵੀ ਚਾਹਾਂਗੇ ਕਿਸੇ ਦੇ ਮੱਕੇ ਮਦੀਨੇ ਤੇ ਬੰਬ ਨਹੀਂ ਸਿੱਟਿਆ ਜਾਵੇ, ਲੜਾਈ ਜਿੱਡੀ ਮਰਜ਼ੀ ਲੱਗ ਜੇ, ਇਸੇ ਤਰ੍ਹਾਂ ਹੀ ਉਹ ਵੀ ਦੇਖਣਗੇ।
ਜੀ ਜੀ ਹਾਂ ਹਾਂ ਜੀ
ਪਰ ਅਸੀਂ ਫਿਰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਕਰਦੇ।
ਹੂੰ
ਫੌਜ ਨੇ ਕਿਹਾ ਕਿ ਇੱਥੇ ਡਰੋਨ ਆਏ, ਇੱਥੇ ਮਿਜ਼ਾਈਲਾਂ ਆਈਆਂ, ਅਸੀਂ ਉਹਨਾਂ ਨੂੰ ਨਸ਼ਟ ਕਰ ਦਿੱਤਾ।
ਹੂੰ ਹੂੰ ਹੂੰ
ਅਸੀਂ ਇਹਨਾਂ ਦੀ ਇਸ ਬਿਆਨਬਾਜ਼ੀ ਤੇ ਕੋਈ ਟਿੱਪਣੀ ਨਹੀਂ ਕੀਤੀ।
ਬਿਲਕੁਲ ਠੀਕ ਗੱਲ ਤੁਹਾਡੀ।
ਅਸੀਂ ਕਿਹਾ ਜੇ ਉਹਨਾਂ ਨੇ ਕੀਤਾ ਤੇ ਆਪਣੀ ਡਿਊਟੀ ਨਿਭਾਈ ਹੋਏਗੀ, ਠੀਕ ਹੈ ਜੀ।
ਹੂੰ ਬਿਲਕੁਲ।
ਪਰ ਜਿਹੜੀ ਆਹ ਗੱਲ ਕਰਨੀ ਇਹਦਾ ਕੋਈ ਅਰਥ ਨਹੀਂਗਾ, ਬਿਲਕੁਲ ਬੁਨਿਆਦੀ ਤੌਰ ਦੇ ਉੱਤੇ ਇਹ ਝੂਠ ਆ।
ਹੂੰ ਨਹੀਂ, ਪਰ ਇੱਕ ਗੱਲ, ਚਲੋ ਇੱਕ ਗੱਲ ਦੱਸਿਓ ਗਰੇਵਾਲ ਸਾਹਿਬ, ਇੱਕ ਗੱਲ, ਛੋਟੀ ਜਿਹੀ ਗੱਲ, ਤੁਹਾਨੂੰ ਬਹੁਤ ਲੰਬਾ ਸਮਾਂ ਤੁਸੀਂ ਬੜੀ ਸਿਆਸਤ ਦੇ ਵਿੱਚ ਵੀ ਹੋ ਗਿਆ, ਪੰਥਕ ਸਿਆਸਤ ਦੇ ਵਿੱਚ ਵੀ ਤੁਹਾਨੂੰ ਬਹੁਤ ਲੰਬਾ ਤਜਰਬਾ ਹੈ।
ਇਹ
ਤੁਸੀਂ ਇਸ ਬਿਆਨ ਨੂੰ ਕਿਸ ਸੰਦਰਭ ਦੇ ਵਿੱਚ ਲੈ ਰਹੇ ਹੋ? ਇਹ ਬਿਆਨ ਦਿੱਤਾ ਕਿਉਂ ਗਿਆ? ਇਸ ਬਿਆਨ ਦਾ ਮਤਲਬ ਕੀ ਨਿਕਲਦਾ ਹੈ? ਇਹ ਥੋੜਾ ਜਿਹਾ ਸਮਝਾਓ ਨਾ। ਚਲੋ ਬਿਆਨ ਠੀਕ ਸੀ, ਨਹੀਂ ਠੀਕ ਸੀ, ਉਹ ਤਾਂ ਬਾਅਦ ਦੀ ਗੱਲ ਹੈ, ਇਹਦਾ ਪਰਪੇਖ ਕੀ ਜਾਏਗਾ ਬਾਹਰ?
ਨਹੀਂ, ਇਸ ਬਿਆਨ ਤੋਂ ਬਾਅਦ ਇੱਕ ਹੋਰ ਸਵਾਲ ਉੱਠਦੇ ਨੇ ਕਿ ਉਹਨਾਂ ਦੇ ਨਿਸ਼ਾਨੇ ਤੇ ਇਕੱਲੇ ਦਰਬਾਰ ਸਾਹਿਬ ਹੀ ਸੀ ਕਿ ਹੋਰ ਜਿਹੜੇ ਹਿੰਦੂ ਧਰਮ ਨਾਲ ਸੰਬੰਧਿਤ ਸਾਡੇ ਇੱਥੇ ਵੈਸ਼ਨੋ ਦੇਵੀ ਮੰਦਿਰ ਆ, ਹੋਰ ਬੜੇ ਮੰਦਿਰ ਨੇ, ਹੋਰ ਬੜੇ ਸਥਾਨ ਨੇ, ਕੀ ਉਹਨਾਂ ਤੇ ਕੋਈ ਐਸੀ ਗੱਲ ਨਹੀਂ ਸੀ?
ਹਾਂ ਹੂੰ ਨਹੀਂ, ਅੰਮ੍ਰਿਤਸਰ ਦੇ ਵਿੱਚ ਸੱਚਖੰਡ SriHarmandirSahib ਤੋਂ ਥੋੜੀ ਦੂਰ ਤਾਂ ਦੁਰਗਿਆਣਾ ਮੰਦਿਰ ਹੈ, ਦੁਰਗਿਆਣਾ ਮੰਦਿਰ ਵੀ ਨਾਲ ਹੀ ਹੈ, ਤੇ ਉਹ ਕਿਵੇਂ ਪਤਾ ਲੱਗ ਗਿਆ ਕਿ ਦੁਰਗਿਆਣਾ ਮੰਦਿਰ ਨਹੀਂ ਸੀ, ਸੱਚਖੰਡ ਹਰਿਮੰਦਰ ਸਾਹਿਬ ਸੀ?
ਹਾਂ, ਮੈਂ ਉਹੀ ਗੱਲ ਕਰ ਰਿਹਾ, ਇਹਦੇ ਬਾਰੇ ਕੋਈ ਬੁਲੇਟਿਨ ਨਹੀਂ ਦਿੱਤਾ ਜਾਂਦਾ, ਇਹਦੇ ਬਾਰੇ ਕੋਈ ਬਿਆਨ ਜਾਰੀ ਨਹੀਂ ਕੀਤਾ ਜਾਂਦਾ।
ਇਹ ਗੱਲਾਂ ਵਿੱਚ ਸਾਨੂੰ ਇਹ ਲੱਗਦਾ, ਸਾਨੂੰ ਸਮਝ ਤੋਂ ਬਾਹਰ ਦਿਖਾਈ ਦੇ ਰਿਹਾ ਕਿ ਦਰਬਾਰ ਸਾਹਿਬ ਨੂੰ ਇਸ ਗੱਲ ਦਾ ਕੇਂਦਰ ਬਿੰਦੂ ਕਿਉਂ ਬਣਾਇਆ ਜਾ ਰਿਹਾ,
ਹੂੰ ਹੂੰ
ਜਦੋਂ ਕਿ ਇਹ ਗੱਲ ਕਿਸੇ ਤਰ੍ਹਾਂ ਵਾਪਰੀ ਨਹੀਂ। ਮੈਂ ਤੁਹਾਨੂੰ ਜ਼ਿਕਰ ਕਰਨੀ ਚਾਹੁੰਦਾ ਕਿ ਸੁਰੱਖਿਆ ਕਰਨੀ ਦੇਸ਼ ਦੀ ਫੌਜ ਦਾ ਫਰਜ਼ ਆ, ਅਸੀਂ ਉਹਦੇ ਨਾਲ ਆ।
ਜੀ ਜੀ ਬਿਲਕੁਲ ਠੀਕ ਹੈ।
ਤੇ ਪਰ ਇੱਕ ਫੌਜੀ ਜਰਨਲ ਜਿਹੜਾ ਕਿ ਇਸ ਗੱਲ ਨੂੰ ਜਾਣਦਾ, ਉਹ ਇਹ ਕਹਿੰਦਾ ਵੀ ਕੀ ਬਾਰਡਰ ਤੋਂ ਬਾਅਦ ਕਿਸੇ ਵੀ ਸਾਡੇ ਜਿਹੜੇ ਐਂਟੀ ਡਰੋਨ ਜਾਂ ਐਂਟੀ ਮਿਜ਼ਾਈਲ ਸਿਸਟਮ ਹੈ, ਉਸ ਦਾ ਕੋਈ ਉੱਥੇ ਅਸਰ ਨਹੀਂਗਾ?
ਹੂੰ ਹੂੰ ਹੂੰ
ਕੀ ਉਹ ਦਰਬਾਰ ਸਾਹਿਬ ਤੇ ਜਦੋਂ ਡਰੋਨ ਪਹੁੰਚੇਗਾ ਜਾਂ ਮਿਜ਼ਾਈਲ ਪਹੁੰਚੇਗੀ ਤੇ ਦਰਬਾਰ ਸਾਹਿਬ ਤੇ ਲਾਈਆਂ ਗੰਨਾਂ ਹੀ ਉਹਨੂੰ ਡਿਫਾਈਨ ਕਰ ਸਕਦੀਆਂ ਨੇ?
ਹੂੰ ਹੂੰ ਹੂੰ
ਇਹ ਬੜਾ ਇੱਕ ਸਵਾਲ ਆ। ਤੇ ਕੀ ਮੰਨ ਲਓ ਇਹ ਜਿਹੜੀਆਂ ਗੰਨਾਂ ਇਹ ਦਰਬਾਰ ਸਾਹਿਬ ਦੇ ਅੰਦਰ ਲਾ ਕੇ ਹੀ ਉਸ ਡਰੋਨ ਨੂੰ ਜਿਹੜਾ ਕਿ ਡਿਸਟਰੋਏ ਕੀਤਾ ਜਾ ਸਕਦਾ?
ਹੂੰ ਹੂੰ
ਇਹ ਗੱਲ ਦਾ ਬਿਆਨ ਜਿਹੜੀ ਆ ਲੋਕਾਂ ਨੂੰ ਸਮਝ ਨਹੀਂ ਲੱਗ ਰਹੀ। ਫੌਜੀ ਤਕਨੀਕ ਵਾਲੇ ਲੋਕ ਵੀ ਇਸ ਗੱਲ ਬਾਰੇ ਸ਼ੰਕਾ ਕਰ ਰਹੇ ਨੇ ਕਿ ਇਸ ਦੀ ਤਾਂ ਜ਼ਰੂਰਤ ਹੀ ਨਹੀਂ ਹੈ।
ਹੂੰ ਹੂੰ
ਅੰਮ੍ਰਿਤਸਰ ਸ਼ਹਿਰ ਬਹੁਤ ਵੱਡਾ, ਬਾਰਡਰ ਤੋਂ ਕਿੰਨੀ ਦੂਰ ਆ, ਉਹਦੇ ਰਸਤੇ 'ਚ ਸਾਡੇ ਬਹੁਤ ਜਿਹੜੇ ਸਿਸਟਮ ਲੱਗੇ ਨੇ।
ਹੂੰ ਹੂੰ
ਤੇ ਜੇ ਮੈਨੂੰ ਜਾਣਕਾਰੀ 'ਚ ਘੱਟ ਨਾ ਇਹ ਠੀਕ ਹੋਵੇ ਤਾਂ ਇਹ ਜਿਹੜੀ ਐਂਟੀ ਡਰੋਨ ਜਿਹੜਾ ਸਿਸਟਮ ਹੈ S-400, ਇਹਦਾ ਲੱਗਿਆ ਆਦਮਪੁਰ, ਉੱਥੋਂ ਜਿੰਨੇ ਉਹਨਾਂ ਦੇ ਡਰੋਨ ਤੇ ਜਿੰਨੇ ਆਏ ਉਹਨਾਂ ਨੂੰ ਉਹਨਾਂ ਨੇ ਉੱਥੋਂ ਜਿਹੜਾ ਤਬਾਹ ਕੀਤਾ ਹੋਏਗਾ।
ਜੀ ਜੀ ਹੂੰ ਹੂੰ ਜੀ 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 ਹਾਂ ਹੂੰ
ਇਹ ਗੱਲ ਦਰਬਾਰ ਸਾਹਿਬ ਦੇ ਤਾਇਨਾਤੀ ਦੀ ਗੱਲ ਨੂੰ ਸਮਝ ਨਹੀਂ ਲੱਗੀ, ਇਹ ਸਮਝ ਤੋਂ ਪਰੇ ਆ। ਤੇ ਇੱਕ ਗੱਲ ਇਹ ਵੀ ਆ ਕਿ ਇਸ ਤਰ੍ਹਾਂ ਦਾ ਬਿਆਨ ਫੌਜ ਤੋਂ ਦਬਾਉਣਾ, ਸਾਨੂੰ ਲੱਗਦਾ ਕਿ ਇਹ ਇੱਕ ਗੱਲ ਸ਼ੰਕਾ ਦੇ ਘੇਰੇ ਵਿੱਚ ਆ, ਜਿਹਦੇ ਨਾਲ ਸਿੱਖਾਂ ਦੇ ਮਨ ਤੇ ਬੜਾ ਵੱਡਾ ਇੱਕ ਦਰਦ ਖੜਾ।
ਚਲੋ ਠੀਕ, ਹਾਂ ਹਾਂ ਹੂੰ ਹੂੰ ਤੁਸੀਂ ਕੀ ਡਿਮਾਂਡ ਕੀ ਕਰਦੇ ਹੋ ਗਰੇਵਾਲ ਸਾਹਿਬ, ਕੀ ਡਿਮਾਂਡ ਕਰਦੇ ਹੋ ਕਿ ਕੀ ਇਸ ਬਿਆਨ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹ ਸਪਸ਼ਟੀਕਰਨ ਆਉਣਾ ਚਾਹੀਦਾ ਫੌਜ ਵੱਲੋਂ ਵੀ ਇਹ ਜਿਹੜਾ ਬਿਆਨ ਆਇਆ ਤੁਹਾਡੇ ਕੋਲ ਪੁਖਤਾ ਸਬੂਤ ਕੀ ਹੈ ਇਸ ਬਿਆਨ ਦੇ, ਜਾਂ ਤਾਂ ਸਬੂਤ ਫਿਰ ਸੰਗਤ ਅੱਗੇ ਰੱਖੇ ਜਾਣ?
ਦੇਖੋ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਸਾਡੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਆ, ਉਹਨਾਂ ਦਾ ਰੁਤਬਾ ਬਹੁਤ ਵੱਡਾ, ਸਾਡੇ ਲਈ ਸਤਿਕਾਰਯੋਗ ਆ।
ਹੂੰ ਹੂੰ ਜੀ ਹੂੰ
ਉਹਨਾਂ ਦੀ ਕਹੀ ਹੋਈ ਹਰ ਗੱਲ ਜਿਹੜੀ ਆ ਇੱਕ ਅਰਥ ਰੱਖਦੀ ਆ।
ਹੂੰ ਹੂੰ
ਉਹਨਾਂ ਨੇ ਜਿਹੜੀ ਗੱਲ ਕਹੀ ਆ ਤੇ ਅਸੀਂ ਚਾਹਾਂਗੇ ਕਿ ਸਰਕਾਰ ਨੇ ਉਹਨਾਂ ਦੀ ਗੱਲ ਸੁਣੀ ਹੈ ਕਿ ਇਸ ਗੱਲ ਦੇ ਬਾਰੇ 'ਚ ਜ਼ਰੂਰ ਸਪਸ਼ਟੀਕਰਨ ਕੀਤਾ ਜਾਵੇ, ਸਿੱਖਾਂ ਨੂੰ ਇਸ ਗੱਲ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਇਨਕੁਆਇਰੀ ਕੀਤੀ ਜਾਵੇ ਕਿ ਇੰਨੀ ਦੇਰ ਬਾਅਦ ਇਹ ਗੱਲ ਕਿਉਂ ਵਾਪਰੀ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਅਸੀਂ ਫੇਰ ਕਹਿੰਦੇ ਆ ਕਿ ਸਾਡੇ ਵੱਲੋਂ ਕੋਈ ਫੌਜ ਦੇ ਉੱਤੇ ਉਂਗਲ ਚੁੱਕਣੀ, ਫੌਜ ਨੂੰ ਡਿਮੋਰਲਾਈਜ਼ ਕਰਨਾ, ਇਹ ਸਾਡਾ ਕੋਈ ਏਜੰਡਾ ਨਹੀਂ ਹੈਗਾ।
ਹੂੰ ਹੂੰ
ਪਰ ਦੁਨੀਆ 'ਚ ਬੈਠੀ ਸਿੱਖ ਸੰਗਤ ਜਦ ਸਵਾਲ ਕਰਦੀ ਆ, ਉਸ ਸਵਾਲ ਦਾ ਜਵਾਬ ਅਸੀਂ ਜ਼ਰੂਰ ਚਾਹਾਂਗੇ ਕਿ ਸਰਕਾਰ ਜਿਹੜਾ ਕਿ ਸਾਨੂੰ ਦੇਵੇ।
ਹੂੰ ਹੂੰ ਦਵੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਸੋ ਮੁੱਖ ਦੀ ਗੱਲ ਇਹ ਹੈ ਕਿ ਫੌਜ ਵੱਲੋਂ ਇੱਕ ਵਾਰ ਫਿਰ ਤੋਂ ਦਾਅਵਾ ਕੀਤਾ ਗਿਆ, ਦਾਅਵਾ ਇਹ ਕੀਤਾ ਗਿਆ ਕਿ ਸੱਚਖੰਡ SriHarmandirSahib ਦੇ ਵਿੱਚ ਹੈੱਡ ਗ੍ਰੰਥੀ ਸਾਹਿਬ ਨੇ ਇਜਾਜ਼ਤ ਦਿੱਤੀ ਸੀ ਕਿ ਐਂਟੀ ਡਰੋਨ ਜਾਂ ਫਿਰ ਐਂਟੀ ਮਿਜ਼ਾਈਲ ਕੋਈ ਉੱਥੇ ਤੈਨਾਤ ਕੀਤੀ ਜਾਵੇ, ਜਦਕਿ ਨਾ ਹੈੱਡ ਗ੍ਰੰਥੀ ਸਾਹਿਬ, ਨਾ ਜਥੇਦਾਰ ਸਾਹਿਬ, ਨਾ SGPC ਪ੍ਰਧਾਨ, ਨਾ ਐਡੀਸ਼ਨਲ ਸਕੱਤਰ ਕਹਿ ਰਹੇ ਨੇ ਕਿ ਸਾਡੀ ਕਿਸੇ ਨਾਲ ਗੱਲ ਹੋਈ ਨਹੀਂ। ਇਹ ਬਿਆਨ ਕਿੱਥੋਂ ਆਇਆ, ਕਿਵੇਂ ਆਇਆ, ਇਹ ਬੜਾ ਭੰਬਲ ਭੂਸਾ ਕ੍ਰੀਏਟ ਕਰ ਰਿਹਾ। ਇਸ ਬਾਰੇ ਹਜੇ ਸਪਸ਼ਟੀਕਰਨ ਹੋਰ ਫੌਜ ਵੱਲੋਂ ਮੈਨੂੰ ਲੱਗਦਾ ਆਣਾ ਜ਼ਰੂਰੀ ਹੈ।